ਜੀ ਪੰਜ ਫੇਜ਼ ਦੇ ਵਿੱਚ ਇੱਕ ਮਰਡਰ ਸਾਮਨੇ ਸਾਡੇ ਆਇਆ ਸੀਗਾ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਸੀ ਤੇ ਇਮੀਡੀਏਟਲੀ ਜਦ ਅਸੀਂ ਮੌਕੇ ਤੇ ਪਹੁੰਚੇ ਅਸੀਂ ਮੌਕੇ ਤੇ ਪਹੁੰਚ ਕੇ ਦੇਖਿਆ ਕਿ ਜਿਹੜੇ ਬਜ਼ੁਰਗ ਲੇਡੀ ਨੇ ਘਰ ਦੇ ਵਿੱਚ ਰਹਿੰਦੇ ਸੀ ਉਹਨਾਂ ਦਾ ਸਟ੍ਰਾਂਗੂਲੇਸ਼ਨ ਕਰਕੇ ਗਲਾ ਘੋਟ ਕੇ ਉਹਨਾਂ ਦਾ ਮਰਡਰ ਕੀਤਾ ਗਿਆ ਤੇ ਇੱਕ ਜਿਹੜਾ ਉਥੇ ਨੌਕਰ ਸੀਗਾ ਨੀਰਜ ਨੀਰਜ ਨੂੰ ਉਥੇ ਇੱਕ ਚੇਅਰ ਦੇ ਉੱਤੇ ਬੰਨਿਆ ਗਿਆ ਸੀਗਾ ਤੇ ਉਹਨੂੰ ਜਿਹੜੀ ਸਵੇਰੇ ਮੇਡ ਆਈ ਸੀ ਉਹਨੇ ਖੋਲ ਦਿੱਤਾ ਸੀ ਉਸ ਨੂੰ ਤੇ ਇਹ ਚੀਜ਼ ਅੰਦੇ ਸਾਹਮਣੇ ਆਈ ਸੀ ਕਿ ਚੰਦਰਸੀ ਇਨਵੈਸਟੀਗੇਸ਼ਨ ਫਰਦਰ ਇਹਦੇ ਵਿੱਚ ਕੀਤੀ ਜਿਹੜਾ ਉਹਦੇ ਵਿੱਚ ਰੋਬਰੀ ਵੀ ਹੋਈ ਹੋਈ ਸੀ ਕਾਫੀ ਜਿਹੜਾ ਸਮਾਨ ਹੈ ਘਰ ਚੋਂ ਮਿਸਿੰਗ ਵੀ ਸੀਗਾ ਤੇ ਇਮੀਡੀਏਟਲੀ ਅਸੀਂ ਜਿਹੜਾ ਡਾਕਟਰ ਯਾਗੀ ਰਾਜ ਹੈਗੇ ਨੇ ਸਨ ਇਨ ਲਾ ਆਪਣਾ ਡਾਕਟਰ ਮਿਸਟਰ ਗੋਇਲ ਦੇ ਜਿਹੜੇ ਰਿਟਾਇਰਡ ਏਜੀ ਨੇ ਉਹ ਉਹਨਾਂ ਦੇ ਬਿਆਨਾਂ ਤੇ ਅਸੀਂ ਪਰਚਾ ਰਜਿਸਟਰ ਕਰਕੇ ਮਰਡਰ ਦਾ ਤੇ ਰੋਬਰੀ ਦਾ ਪਰਚਾ ਰਜਿਸਟਰ ਕੀਤਾ ਗਿਆ ਅਤੇ ਜਿਹੜੀ ਇਹ ਪੁਸ਼ਕਿਸ਼ਾ ਸ਼ੁਰੂ ਕੀਤੀ ਤੇ ਹੁਣ ਫਾਈਨਲੀ ਜਿਹੜਾ ਹੈਗਾ ਜਿਹੜਾ ਸ਼ੁਰੂ ਤੋਂ ਸਾਨੂੰ ਜਿਹੜਾ ਸ਼ੱਕ ਹੈਗਾ ਉਹ ਨੌਕਰ ਤੇ ਸੀਗਾ ਕਿਉਂਕਿ ਜਿਹੜਾ ਮਰਡਰ ਹੈ ਉਹ ਜੇਡੀ ਦਾ ਹੋਇਆ ਸੀਗਾ ਨੌਕਰ ਨੂੰ ਨਹੀਂ ਸੀ ਕੋਈ ਮਤਲਬ ਚਰੀਟ ਵਗੈਰਾ ਉਹਦੇ ਕੋਈ ਬੋਡੀ ਤੇ ਕੁਝ ਵੀ ਨਹੀਂ ਸੀਗਾ ਤੇ ਅਸੀਂ ਉਹਦੀ ਜਿਹੜੀ ਫਰਦਰ ਪੁਸ਼ਟਿਸ਼ ਵਗੈਰਾ ਕੀਤੀ ਹੈ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਉਹੀ ਇਹਦਾ ਮਾਸਟਰਮਾਈਂਡ ਸੀ ਤੇ ਉਹਦੇ ਨਾਲ ਜਿਹੜੇ ਦੋ ਅਸੋਸੀਏਟਸ ਜਿਹੜੇ ਕੈਮਰੇ ਦੇ ਵਿੱਚ ਵੀ ਨਜ਼ਰ ਆਉਂਦੇ ਨੇ ਸੀਸੀਟੀਵੀ ਫੁਟੇਜ ਦੇ ਵਿੱਚ ਕਿ ਦੋ ਬੰਦਿਆਂ ਨੇ ਆ ਕੇ ਉੱਥੇ ਰੋਬਰੀ ਕੀਤੀ ਹੈ ਕਿ ਉਹ ਇਹਨਾਂ ਦੇ ਤਿੰਨਾਂ ਜਣਿਆਂ ਦੀ ਪਲੈਨਿੰਗ ਸੀਗੀ ਤੇ ਜਲਦ ਤੋਂ ਜਲ ਜਿਹੜੇ ਦੂਜੇ ਦੋ ਦੋਸ਼ੀ ਨੇ ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕਰਾਂਗੇ ਸਰ ਕਿੰਨੀ ਟੀਮਾਂ ਲਾਈ ਹੋਈ ਹੈ ਕਿਤੇ ਕਿਤੇ ਰੇਡ ਕੀਤੀ ਜਾ ਰਹੀ ਹੈ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ ਜੀ ਸੀਸੀਟੀਵੀ ਫੁਟੇਜ ਦੇਖਣ ਵਾਸਤੇ ਅਗਲੀ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ ਜਿਹੜੀ ਟੈਕ ਆਪਣਾ ਕੀ ਕਹਿੰਦੇ ਆ ਜਿਹੜਾ ਆਪਣਾ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਹੈ ਉਹ ਵੱਖਰੀ ਟੀਮ ਲੱਗੀ ਹੋਈ ਹੈ ਜੀ ਤੇ ਹਿਊਮਨ ਇੰਟੈਲੀਜੈਂਸ ਰਾਹੀਂ ਵੀ ਤੇ ਅਸੀਂ ਵੱਖਰੀ ਅਲੱਗ-ਅਲੱਗ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਨੇ ਰੇਡਸ ਤੇ ਵੀ ਕੁਝ ਟੀਮ ਤੇ ਜਲਦੋ ਜਲ ਜਿਹੜੇ ਦੂਜੇ ਦੋ ਦੋਸ਼ੀ ਨੇ ਉਹ ਵੀ ਸਾਡੇ ਅਸੀਂ ਉਹਨਾਂ ਨੂੰ ਕਾਬੂ ਕਰ ਲਾਂਗੇ। ਦੇਖੋ ਇਨਵੈਸਟੀਗੇਸ਼ਨ ਚੱਲ ਹੈ ਕਿ ਕਾਫੀ ਕਿਨਾਰੇ ਤੋਂ ਪਲੈਨਿੰਗ ਚੱਲ ਰਹੀ ਸੀ ਸਰ। ਹੁਣ ਤੱਕ ਜਿਹੜੀ ਕੋਈ ਚਾਹੀ ਇਨਵੈਸਟੀਗੇਸ਼ਨ। ਜੀ ਇਹ ਜਿਹੜਾ ਨੌਕਰ ਹੈਗਾ ਨੀਰਜ ਇਹ ਇਹਨਾਂ ਦੇ ਘਰੇ ਅਗਰਿਬ 8-9 ਸਾਲਾਂ ਤੋਂ ਕੰਮ ਕਰ ਰਿਹਾ ਸੀਗਾ। ਤੇ ਇਹਨਾਂ ਨੇ ਜਦੋਂ ਨੂੰ ਪਤਾ ਲੱਗਾ ਕਿ ਜਿਹੜੇ ਇਹਨਾਂ ਦੇ ਮਾਲਕ ਨੇ ਘਰ ਦੇ ਜਿਹੜੇ ਡਾਕਟਰ ਆਪਣਾ ਮਿਸਟਰ ਗੋਇਲ ਨੇ ਜਿਹੜੇ ਉਹਨਾਂ ਨੇ عمان ਜਾਣਾ ਸੀਗਾ ਕੁਝ ਦਿਨਾਂ ਵਾਸਤੇ। ਤਜੇ ਜੇ ਇਹਦੇ ਧਿਆਨ ਚ ਇਹ ਗੱਲ ਹੈ ਕਿ ਉਹਨਾਂ ਨੇ ਵਾਹ ਜਾਣਾ ਪਿੱਛੋਂ ਦੀ ਉਹਦੇ ਵਾਸਤੇ ਸੌਖਾ ਹੋਊਗਾ ਇਹ ਚੀਜ਼ ਕਰਨਾ ਲਾਲਚ ਉਹਦੇ ਮਾਈਂਡ ਦੇ ਵਿੱਚ ਪਹਿਲਾਂ ਤੂੰ ਸੀਗੀ ਵੀ ਪਰ ਜਦੋਂ ਉਹਨੂੰ ਓਪਰਚੁਨਿਟੀ ਮਿਲੀ ਤਾਂ ਉਹਨੇ ਇਹ ਪਲੈਨਿੰਗ ਕਰਕੇ ਸਹੀ ਸਮਾਜ ਜਗਾ ਚੁਣ ਕੇ ਉਹਨੇ ਕੰਮ ਕੀਤਾ ਜੀ ਕਿਉਂਕਿ ਸਰ ਪਹਿਲਾਂ ਵੀ ਇਸ ਤਰ੍ਹਾਂ ਦੇ ਕੇਸਿਸ ਹੋਏ ਨੇ ਲੋਕਾਂ ਨੂੰ ਕਿਸ ਤਰ੍ਹਾਂ ਦੀ ਅਵੇਅਰਨੈਸ ਦੀ ਗੱਲ ਕਰਦੇ ਹੋ ਕਿ ਕੀ ਦੇਖੋ ਨੌਕਰੀਆਂ ਪਹਿਲਾਂ ਵੀ ਇਸ ਤਰ੍ਹਾਂ ਦੇ ਮਾਮਲੇ ਆਏ ਨੇ ਕਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕਰਦੇ ਹੋ ਕਿ ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਦੇਖੋ ਜੇ ਕੋਈ ਵੀ ਆਪਾਂ ਨੂੰ ਕੋਈ ਬਿਹੇਵੀਅਰ ਕਿਸੇ ਦਾ ਹੁੰਦਾ ਕਿਸੇ ਤਰੀਕੇ ਦਾ ਉਹ ਚੀਜ਼ ਅਬਜ਼ਰਵ ਕਰਨੀ ਚਾਹੀਦੀ ਹੈ ਸਿਕਿਉਰਿਟੀ ਮੈਜਰਸ ਦਾ ਪੂਰਾ ਧਿਆਨ ਰੱਖਣਾ ਚਾਹੀਦਾ ਹੈ ਜਿਸ ਤਰ੍ਹਾਂ ਕਿ ਰਾਤ ਨੂੰ ਕੋਈ ਆਪਣਾ ਦਰਵਾਜ਼ਾ ਵਗੈਰਾ ਲੌਕ ਕਰਨਾ ਚਾਹੀਦਾ ਹੈ ਗੇਟਸ ਲੌਕ ਰੱਖਨੇ ਚਾਹੀਦੇ ਨੇ ਸੀਸੀਟੀਵੀ ਕੈਮਰੇ ਆਪਣੇ ਘਰੇ ਲੱਗੇ ਹੋਣੇ ਚਾਹੀਦੇ ਨੇ ਬਾਕੀ ਇਸ ਤੋਂ ਇਲਾਵਾ ਜਿਹੜੀ ਸਾਡੀ ਪੈਟਰੋਲਿੰਗ ਵਗੈਰਾ ਅਸੀਂ ਲਗਾਤਾਰ ਸਾਡੀ ਚੱਲਦੀ ਰਹਿੰਦੀ ਹੈ ਕੋਈ ਵੀ ਕਿਸੇ ਨੂੰ ਸ਼ੱਕ ਹੁੰਦਾ ਹੈ ਕਿ ਜੇ ਸਾਡਾ ਹੈਲਪਲਾਈਨ ਨੰਬਰ ਹੈਗਾ 112 ਉਹਦੇ ਤੇ ਇਮੀਡੀਏਟਲੀ ਕਾਲ ਕੀਤੀ ਜਾ ਸਕਦੀ ਹੈ। ਠੀਕ ਹੈ ਤੇਰੇ ਬੀਟ ਵਗੈਰਾ ਦੇ ਉਹਨਾਂ ਦੀ ਵੈਰੀਫਿਕੇਸ਼ਨ ਉਹ ਲੈ ਕੇ ਵੀ ਤੁਸੀਂ ਬਿਲਕੁਲ ਜੀ ਵੈਰੀਫਿਕੇਸ਼ਨ ਉਹਨਾਂ ਦੀ ਕਰਾਈ ਜਾਣੀ ਚਾਹੀਦੀ ਹੈ। ਪੁਲਿਸ ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਕੋਈ ਵੀ ਕਿਸੇ ਦੇ ਘਰੇ ਕੋਈ EMPLOYEE ਹੈਗਾ ਤਾਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਣੀ ਬਹੁਤ ਜ਼ਰੂਰੀ ਹੈ। ਉਹਦਾ ਕ੍ਰਿਮੀਨਲ ਬੈਕਗ੍ਰਾਉਂਡ ਕਿੱਥੋਂ ਬਿਲੋਂਗ ਕਰਦਾ ਹੈ ਕਿ ਉਹਦਾ ਮਤਲਬ ਲਾਈਫ ਦੇ ਵਿੱਚ ਉਹਨੇ ਕੀ ਕੁਝ ਕਰਿਆ ਇਹ ਚੀਜ਼ਾਂ ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ।